ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਵੀਡੀਓ 'ਚ ਤੁਹਾਨੂੰ ਬਹੁਤ ਘੱਟ ਰੇਟਾਂ 'ਚ ਮਸ਼ੀਨਰੀਆਂ ਦੇਖਣ ਨੂੰ ਮਿਲ ਜਾਣਗੀਆਂ। ਗੱਡੀ ਆਪਾਂ ਲੈ ਕੇ ਪਹੁੰਚੇ ਜਮਾ ਸਸਤੀ, ਮੋਟਰਸਾਈਕਲ ਲੈ ਕੇ ਪਹੁੰਚੇ ਜਮਾ ਨਵਾਂ ਜੀ। ਬਾਕੀ ਤੁਸੀਂ ਦੇਖੋਗੇ ਵਾਰੀ ਸਿਰ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਤੇ ਗੱਲਬਾਤ ਆਪਾਂ ਸ਼ੁਰੂ ਕਰਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਜੀ ਆਪਣੇ ਕੋਲੇ, ਆਪਣੇ WhatsApp number ਤੇ ਭੇਜੋ। ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਹਰੇ ਜਿਹੇ ਅੱਖਰਾਂ 'ਚ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਚ ਐਡ ਲਗਵਾਓ ਜੀ। ਤੇ ਹੁਣ ਆਪਾਂ ਪਹਿਲੀ ਗੱਡੀ ਤੋਂ ਸਟਾਰਟ ਕਰਦੇ ਹਾਂ। ਪਹਿਲੀ ਗੱਡੀ ਆਪਣੇ ਕੋਲੇ ਡਿਜ਼ਾਇਰ ਮਾਲਕ ਨੇ ਭੇਜੀ ਹੈ, ਹਰਿਆਣਾ ਨੰਬਰ ਹੈ ਜੀ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਗੱਡੀ ਸੋਹਣੀ ਹੈ, ਟਾਇਰ ਟੱਪਾ ਸੋਹਣਾ ਮਿਲ ਜੂਗਾ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਵੀ ਆਪਾਂ ਨੂੰ ਬਹੁਤ ਵਧੀਆ ਕੰਡੀਸ਼ਨ 'ਚ ਗੱਡੀ ਮਿਲੂਗੀ। ਇੰਟੀਰੀਅਰ ਬਹੁਤ ਸੋਹਣਾ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਬਾਕੀ ਜੋ ਕੁਝ ਵੀ ਹੈਗਾ ਤੁਹਾਡੇ ਸਾਹਮਣੇ ਹੈ, ਬਹੁਤ ਵਧੀਆ ਹੈਗਾ। ਤੇ ਨਾ ਤਾਂ ਕੋਈ ਗੱਡੀ ਡੈਮੇਜ ਹੋਈ ਹੈ, ਨਾ ਕੋਈ ਐਕਸੀਡੈਂਟ ਹੋਈ ਹੈ, ਤੁਹਾਡੇ ਸਾਹਮਣੇ ਜੀ ਸਾਰਾ ਕੁਝ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਜਾ ਕੇ ਦੇਖਣਾ ਤੁਸੀਂ ਚਾਹੁੰਦੇ ਹੋ ਤਾਂ ਇਹਨਾਂ ਦਾ ਏਰੀਆ ਜ਼ਿਲ੍ਹਾ ਹਨੂਮਾਨਗੜ੍ਹ ਹੈ ਜੀ। ਹਨੂਮਾਨਗੜ੍ਹ ਏਰੀਆ 'ਚ ਗੱਡੀ ਇਹ ਮਿਲ ਜੂਗੀ ਤੁਹਾਨੂੰ। ਦਸ ਮਾਡਲ ਹੈ, ਦੋ ਲੱਖ ਰੁਪਏ ਡਿਮਾਂਡ ਇਹਨਾਂ ਨੇ ਕਹੀ ਹੈ। ਬਾਕੀ ਮਾਲਕ ਜਿਹੜੇ ਆਪ ਨੇ ਉਹਨਾਂ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ। ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਗੱਡੀ ਚੰਗੀ ਲੱਗੀ ਹੋਊਗੀ। ਬਾਕੀ ਰੇਟ ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਮਾਲਕ ਨੇ ਕਿਹਾ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਇੱਕ ਵਾਰੀ ਆ ਕੇ ਦੇਖ ਲਿਓ ਤੇ ਪਹਿਲਾਂ ਤਸੱਲੀ ਕਰ ਲਓ, ਫਿਰ ਉਹ ਤੋਂ ਬਾਅਦ ਬਹਿ ਕੇ ਗੱਲ ਕਰ ਲਾਂਗੇ ਰੇਟ ਦੀ। ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਮਾਨਤਾਨ ਪੂਰਾ ਜਾਂਚ ਕੇ ਕਰ ਦਾਂਗੇ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਚੁਰਾਨਵੇਂ ਇੱਕ ਸੌ ਬੱਤੀ ਇਕਾਨਵੇਂ ਅੱਠ ਸੌ ਛੇ। ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰੋ ਆਪੇ। ਤੇ ਹੁਣ ਆਪਾਂ ਆਲਟੋ ਗੱਡੀ ਦੀ ਗੱਲ ਕਰਾਂਗੇ ਜੀ। ਸੈਕਿੰਡ ਆਪਣੇ ਕੋਲੇ ਆਲਟੋ ਗੱਡੀ ਮਾਲਕ ਨੇ ਭੇਜੀ ਹੈ sale ਵਾਸਤੇ। ਗੱਡੀ ਦਾ ਮਾਡਲ ਹੈਗਾ ਦੋ ਹਜ਼ਾਰ ਦਸ ਤੇ ਗੱਡੀ ਹੈ ਜੀ ਆਲਟੋ ਐਲ ਐਕਸ ਆਈ। ਸਾਰੀ ਗੱਡੀ ਓਰੀਜਨਲ ਹੈ, ਏਸੀ ਹੀਟਰ ਵਗੈਰਾ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲ ਜੂਗਾ ਤੇ ਸਾਰਾ ਕੰਮ ਟੋਟਲ ਕੀਤਾ ਹੋਇਆ ਹੈਗਾ। ਰੇਟ ਇੱਕ ਲੱਖ ਤੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ ਤੇ ਇਹ ਜਿਹੜਾ ਰੇਟ ਹੈ ਕੋਈ ਫਿਕਸ ਨਹੀਂ ਹੈਗਾ ਜੀ। ਮਾਲਕ ਨੇ ਦੱਸਿਆ ਵੀ ਚਾਰੋਂ ਟਾਇਰਾਂ 'ਚ ਕੰਡੀਸ਼ਨ ਅਲੱਗ-ਅਲੱਗ ਹੈ, ਦੋ ਅਲੱਗ ਟਾਇਰ ਨੇ, ਦੋ ਅਲੱਗ ਕੰਡੀਸ਼ਨ ਦੇ ਨੇ ਤੇ ਦੋ ਤਾਂ ਨੱਬੇ ਪੈਸੇ ਨੇ, ਦੋ ਪੰਜਾਹ ਪੈਸੇ ਨੇ। ਮਾਨਸਾ ਏਰੀਆ ਮਾਲਕ ਦਾ, ਡਿਸਟ੍ਰਿਕਟ ਮਾਨਸਾ, ਪਿੰਡ ਬੋਹਾ ਜੀ। ਬੋਹੇ ਪਿੰਡ ਘਰੇ ਗੱਡੀ ਤੁਹਾਨੂੰ ਮਿਲ ਜੂਗੀ, ਜਾ ਕੇ ਕਿਸੇ ਨੇ ਦੇਖਣੀ ਆ। ਮਾਲਕ ਨੇ ਕਿਹਾ ਐਨ ਓ ਸੀ ਵੀ ਮਿਲ ਜਾਊਗੀ ਤੇ ਕੰਡੀਸ਼ਨ ਵਧੀਆ, ਅੰਦਰੋਂ ਵਧੀਆ, ਬਾਹਰੋਂ ਵਧੀਆ। ਹਰਿਆਣਾ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਸੋਹਣੀ ਗੱਡੀ ਹੈ। ਕਿਸੇ ਨੇ ਜੇ ਦੇਖਣੀ ਹੈ ਗੱਡੀ ਚਲਾ ਕੇ ਕਿਸੇ ਨੇ ਦੇਖਣੀ ਹੈ, ਮਾਲਕ ਨੇ ਕਿਹਾ ਵੀ ਆਜੋ ਘਰੇ ਤੇ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ। ਬਾਕੀ ਤੁਸੀਂ ਦੇਖ ਰਹੇ ਹੋ ਅੰਦਰ ਬਾਹਰੋਂ ਇਹਨਾਂ ਨੇ ਫੋਟੋਆਂ ਚਾਰੇ ਪਾਸੋਂ ਦਿਖਾਈਆਂ ਹੀ ਆ ਜੀ। ਬਾਕੀ ਅੰਦਰੋਂ ਜੇ ਗੱਲ ਕਰੀਏ, ਸੀਟ ਕਵਰ ਵਗੈਰਾ ਆਪਾਂ ਨੂੰ ਵਧੀਆ ਮਿਲ ਜਾਣਗੀ ਤੇ ਮੈਟ ਵਧੀਆ ਰੱਖੇ ਹੋਏ ਨੇ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ।
ਤੇ ਸਿਲਵਰ ਰੰਗ ਦੇ ਵਿੱਚ ਗੱਡੀ ਹੈ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਜਾਂ ਪਹਿਲਾਂ ਕੋਈ ਗੱਲ ਕਰਨੀ ਹੈ ਤਾਂ ਮਾਲਕ ਦਾ ਨੰਬਰ ਇਕਿਆਸੀ ਚਾਰ ਸੌ ਸਤਾਹਠ ਇਕਾਹਠ ਨੌ ਸੱਤਰ, ਗੱਲ ਕਰੋ ਆਪੇ। ਗੱਲ ਕਰਦੇ ਹਾਂ ਜੀ ਆਪਾਂ ਹੁਣ ਆਪਣੇ ਕੋਲੇ Swift Dzire, Punjab number, number ਪਲੇਟਾਂ ਸਰਕਾਰੀ, ਤੇ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਇੱਕੀ ਜੀ, ਤੇ ਗੱਡੀ ਚੱਲੀ ਹੋਈ ਹੈ ਕੁੱਲ ਇੱਕ ਲੱਖ ਅੱਸੀ ਹਜ਼ਾਰ, ਤੇ ਇਹ ਗੱਡੀ ਓਰੀਜਨਲ ਚੱਲੀ ਹੋਈ ਹੈ ਇੰਨੀ ਕੁ, ਤੇ ਬਹੁਤ ਵਧੀਆ ਕੰਡੀਸ਼ਨ 'ਚ ਗੱਡੀ ਆਪਾਂ ਨੂੰ ਮਿਲ ਜੂਗੀ। ਮਾਲਕ ਨੇ ਜਿਹੜੀ ਡਿਮਾਂਡ ਦੱਸੀ ਹੈ, ਇਹ ਆਪਾਂ ਨੂੰ ਮਾਲਕ ਦੁਆਰਾ ਭੇਜੀ ਹੈ ਜਿਹੜੀ ਡਿਮਾਂਡ ਤੁਹਾਨੂੰ ਮੈਂ ਦੱਸ ਹੀ ਰਿਹਾ ਸੀ ਵੀ ਸਾਢੇ ਕੁ ਛੇ ਲੱਖ ਰੁਪਈਆ। ਬਾਕੀ ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਮੌਕੇ ਤੇ ਕਰ ਲਵਾਂਗੇ। ਤੇ ਗੱਡੀ ਅੰਮ੍ਰਿਤਸਰ ਆਪਾਂ ਨੂੰ ਮਿਲ ਜੂਗੀ। ਟਾਇਰ ਟੱਪਾ ਬਹੁਤ ਵਧੀਆ। ਕਿਸੇ ਨੇ ਜਾ ਕੇ ਜੇ ਗੱਡੀ ਦੇਖਣੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਕੋਈ ਚਲਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਵੀ ਘਰੇ ਆ ਕੇ ਦੇਖ ਲਿਓ ਤੇ ਰੇਟ ਕਰ ਲਾਂਗੇ ਬਹਿ ਕੇ, ਉੱਪਰ ਨੀਚੇ ਰੇਟ ਹੋ ਜਾਊਗਾ। ਬਾਕੀ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਜੀ, ਡਿਮਾਂਡ ਵੀ ਦੱਸਤੀ, ਰੇਟ ਵੀ ਦੱਸਤਾ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ, ਤੁਹਾਨੂੰ ਮਿਲ ਗਿਆ ਹੋਊਗਾ ਇਕਿਆਸੀ ਨੌ ਸੌ ਉਣਹੱਤਰ ਚੁਰਾਨਵੇਂ ਤਿੰਨ ਸੌ ਸਤੱਤਰ। ਗੱਲਬਾਤ ਜਿਹੜੀ ਵੀ ਕਰਨੀ ਹੋਈ ਮਾਲਕ ਨਾਲ ਡਾਇਰੈਕਟ ਕਰ ਲਿਓ ਜੀ। ਤੇ ਇਹ ਗੱਡੀ ਤਾਂ ਤੁਸੀਂ ਦੇਖ ਲਈ, ਤੇ ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਨੇ, ਕੱਲੀ ਕੱਲੀ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਤਾਂ ਮੈਨੂੰ ਕਮੈਂਟ ਕਰਕੇ ਦੱਸੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ। ਚਲਦੀ ਚਲਦੀ ਵੀਡੀਓ 'ਚ ਕਮੈਂਟ ਲਾਜ਼ਮੀ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਮੈਂ ਉਮੀਦ ਕਰਦਾ ਤੁਸੀਂ ਕਰ ਲਿਆ ਹੋਊਗਾ ਨੋਟ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਬੁਲਟ, ਕੁਝ ਵੀ ਹੈ ਤੁਹਾਡੇ ਕੋਲੇ, ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ। ਉੱਪਰ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ ਨੰਬਰ ਹੈ ਜੀ ਆਪਣਾ, ਤੁਹਾਨੂੰ ਮਿਲ ਗਿਆ। ਬਾਕੀ ਤਾਂ ਦੱਸ ਦੇਣਾ ਤੁਹਾਨੂੰ ਮੈਂ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ, ਘਰ, ਮਕਾਨ, ਕੁਝ ਵੀ ਹੈ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ, ਪਿੰਡ, ਸ਼ਹਿਰ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ 'ਚ ਐਡ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਝ ਨਹੀਂ ਹੁੰਦੀ ਜੀ, ਬਸ ਭੇਜੋ ਆਪਣੇ ਕੋਲੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਤੇ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਜੀ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਲਾਈਕ ਵੀ ਆਪਣੀ ਵੀਡੀਓ ਨੂੰ ਲਾਜ਼ਮੀ ਕਰ ਦਿਓ, ਲਾਈਕ ਕਰਨਾ ਨਾ ਭੁੱਲਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਪਹਿਲੀ ਵਾਰ ਤੁਸੀਂ ਚੈਨਲ ਤੇ ਪਹੁੰਚੇ ਹੋ, ਇਸੇ ਤਰ੍ਹਾਂ ਦੀ ਤੁਸੀਂ ਡੇਲੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਹੁੰਦਾ ਹੈ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਜਿਹੜੇ ਵੀ ਵੇਲੇ ਲੈ ਕੇ ਪਹੁੰਚਾਂਗੇ, ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਊਗਾ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਮੋਟਰਸਾਈਕਲ ਦੀ। ਆਪਣੇ ਕੋਲੇ ਡੀਲਕਸ ਮੋਟਰਸਾਈਕਲ ਪਹੁੰਚਿਆ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਅਠਾਰਾਂ ਮਾਡਲ ਹੈ, ਉੱਚੇ ਮਾਡਲ ਦਾ, ਮੋਗੇ ਖੜਾ ਹੈਗਾ। ਟਾਇਰ ਆਪਾਂ ਨੂੰ ਅੱਸੀ ਤੋਂ ਪਚਾਸੀ ਪੈਸੇ ਮਿਲ ਜਾਣਗੇ। ਬਹੁਤ ਵਧੀਆ ਮੋਟਰਸਾਈਕਲ ਹੈ ਜੀ, ਕੰਡੀਸ਼ਨ ਬਹੁਤ ਵਧੀਆ ਤੇ ਬਲੈਕ ਕਲਰ ਦੇ ਵਿੱਚ ਆਪਾਂ ਨੂੰ ਮਿਲੂਗਾ ਰੈੱਡ ਸਟਿੱਕਰਾਂ 'ਚ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ, ਮਾਲਕ ਨੇ ਵਧੀਆ ਰੱਖਿਆ ਹੋਇਆ। ਬਾਕੀ ਨੰਬਰ ਪਲੇਟਾਂ ਸਰਕਾਰੀ ਨੇ। ਸੋਹਣਾ ਆਪਾਂ ਨੂੰ ਮੋਟਰਸਾਈਕਲ ਇਹ ਦੇਖਣ ਨੂੰ ਮਿਲੂਗਾ। ਕਿਸੇ ਨੂੰ ਜੇ ਪਸੰਦ ਆਇਆ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈ ਤਾਂ ਜਾ ਕੇ ਦੇਖ ਸਕਦੇ ਹੋ। ਸੈਲਫ ਸਟਾਰਟ ਹੈ ਜੀ ਤੇ ਮੋਗਾ ਮਾਲਕ ਦਾ ਏਰੀਆ। ਅਠਵੰਜਾ ਹਜ਼ਾਰ ਰੁਪਿਆ ਡਿਮਾਂਡ ਆਪਣੇ ਕੋਲੇ ਮਾਲਕ ਨੇ ਭੇਜੀ ਹੈ, ਘਾਟਾ ਵਾਧਾ ਕੀਤਾ ਜਾਊਗਾ ਮੌਕੇ ਤੇ। ਨੰਬਰ ਚੁਰਾਸੀ ਤਿੰਨ ਸੌ ਚੁਹੱਤਰ ਜ਼ੀਰੋ ਛਪੰਜਾ ਬਾਨਵੇਂ, ਗੱਲ ਕਰ ਲਿਓ ਆਪੇ। ਤੇ ਹੁਣ ਆਪਾਂ ਇੱਕ ਇਨੋਵਾ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਨੌ ਮਾਡਲ ਗੱਡੀ ਆ, ਪਾਸਿੰਗ ਦੋ ਹਜ਼ਾਰ ਉਨੱਤੀ ਤੱਕ ਹੈ। ਇਨੋਵਾ ਜੀ ਫੋਰ ਹੈ, ਬਹੁਤ ਵਧੀਆ। ਤੇ ਨੰਬਰ ਪਲੇਟਾਂ ਤੁਸੀਂ ਦੇਖ ਲਓ ਜੀ, ਸਰਕਾਰੀ ਆ, ਪੰਜਾਬ ਨੰਬਰ ਹੈ, ਧੂਰੀ ਮਾਲਕ ਦਾ ਏਰੀਆ। ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਨੇ ਕਿਹਾ ਵੀ ਰੇਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਜੇ ਪਸੰਦ ਆਈ ਹੈ ਗੱਡੀ ਇਹ ਤੇ ਜਾ ਕੇ ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈ ਤਾਂ ਜਾ ਕੇ ਦੇਖ ਸਕਦੇ ਹੋ। ਦੋ ਪੰਤਾਲੀ ਡਿਮਾਂਡ ਹੈ। ਨੰਬਰ ਸਕਰੀਨ ਤੇ ਨੜਿੰਨਵੇਂ ਇੱਕ ਸੌ ਪੰਤਾਲੀ ਜ਼ੀਰੋ ਜ਼ੀਰੋ ਤਿੰਨ ਸੌ ਸਤਾਈ। ਤੇ ਹੁਣ ਆਪਾਂ ਇੱਕ ਗੱਡੀ ਲੈ ਕੇ ਪਹੁੰਚੇ ਜਮਾ ਸਸਤੀ। ਆਪਣੇ ਕੋਲੇ ਅੱਠ ਸੌ ਗੱਡੀ ਪਹੁੰਚੀ ਹੈ, ਮਾਲਕ ਨੇ ਭੇਜੀ ਹੈ। ਚਾਰ ਮਾਡਲ ਹੈ, ਏਸੀ ਹੀਟਰ ਹੈ ਜੀ ਤੇ ਟਾਇਰ ਆਪਾਂ ਨੂੰ ਨਵੇਂ ਮਿਲਣਗੇ ਬਿਲਕੁਲ। ਕੰਡੀਸ਼ਨ ਸੋਹਣੀ ਹੈ, ਅਲਾਏ ਲੱਗੇ ਹੋਏ ਨੇ। ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ, ਪਟਿਆਲੇ ਖੜੀ ਹੈ, ਬਾਕੀ ਘਾਟਾ ਵਾਧਾ ਕੀਤਾ ਜਾਊਗਾ। ਗੱਡੀ ਸੋਹਣੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਚਲਾਈ ਵਧੀਆ ਹੋਈ ਹੈ, ਬਾਕੀ ਤੁਹਾਡੇ ਸਾਹਮਣੇ ਹੈ ਜੀ। ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਕੋਈ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਜਿਹੜੀ ਵੀ ਕਰਨੀ ਹੋਈ ਆਪੇ ਕਰ ਲਿਓ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ, ਕਰੋ ਕਮੈਂਟ, ਲੈ ਕੇ ਆਪਾਂ ਪਹੁੰਚ ਜਾਵਾਂਗੇ ਜੀ। ਬਾਕੀ ਵੀਡੀਓ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਕਿਸੇ ਨੇ ਐਡ ਕਰਵਾਉਣੀ ਹੈ, ਨੰਬਰ ਆਪਣਾ ਉੱਪਰ ਦਿੱਤਾ ਹੀ ਹੋਇਆ, ਹਰੇ ਜਿਹੇ ਅੱਖਰਾਂ 'ਚ ਭੇਜੋ ਆਪਣੇ ਕੋਲੇ।